ਅੱਜ ਗਿੱਪੀ ਗਰੇਵਾਲ ਅਤੇ ਗੁਰਪ੍ਰੀਤ ਘੁੱਗੀ ਨਾਲ ਅਰਦਾਸ ਫਿਲਮ ਦੀ ਪੂਰੀ ਸਟਾਰ ਕਾਸਟ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਨਤਮਸਤਕ ਹੋਏ ਅਤੇ ਪੂਰੇ ਵਿਸ਼ਵ ਦੀ ਭਲਾਈ ਦੀ ਅਰਦਾਸ ਕੀਤੀ। ਅਤੇ ਇਸ ਮੌਕੇ ਬੋਲਦੇ ਹੋਏ ਦੋਨੋਂ ਕਲਾਕਾਰਾਂ ਨੇ ਕਿਹਾ, ਇਹ ਫਿਲਮ ਕਾਫੀ ਮਿਹਨਤ ਤੋਂ ਬਾਅਦ ਬਣੀ ਹੈ ਅਤੇ ਅਲੱਗ-ਅਲੱਗ ਵਿਸ਼ਿਆਂ ਤੇ ਬਣੀ ਹੈ ਅਤੇ ਇਹ ਫਿਲਮ ਸਭ ਨੂੰ ਜ਼ਰੂਰ ਪਸੰਦ ਆਏਗੀ। ਗਿੱਪੀ ਗਰੇਵਾਲ ਨੇ ਕਿਹਾ, ਖਾਸ ਕਰ ਇਸ ਫਿਲਮ ਨੂੰ ਬਣਾਉਣ ਤੋਂ ਪਹਿਲਾਂ ਕਈ ਗੱਲਾਂ ਨੂੰ ਧਿਆਨ 'ਚ ਰੱਖਿਆ ਗਿਆ ਹੈ। ਫਿਲਮ ਬਣਾਉਣ ਤੋਂ ਬਾਅਦ ਵੀ ਇਸ ਫਿਲਮ ਨੂੰ ਕਈ ਸਮਝਦਾਰ ਲੋਕਾਂ ਨੂੰ ਦਿਖਾਇਆ ਗਿਆ ਤਾਂ ਕਿ ਲੋਕਾਂ ਦਾ ਸੁਝਾਅ ਅਤੇ ਰਾਏ ਨੂੰ ਜਾਣਨ ਤੋਂ ਬਾਅਦ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਫਿਲਮ ਦੇਖਣੀ ਹੈ, ਮੈਂ ਪੂਰੀ ਉਮੀਦ ਕਰਦਾ ਹਾਂ ਕਿ ਇਹ ਸਭ ਨੂੰ ਜ਼ਰੂਰ ਪਸੰਦ ਆਏਗੀ। ਅਤੇ ਨਾਲ ਹੀ ਗਿੱਪੀ ਗਰੇਵਾਲ ਨੇ ਕਿਹਾ ਕਿ ਅੱਜ ਮੈਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚ ਕੇ ਬਹੁਤ ਖੁਸ਼ ਹਾਂ। ਉਹਨਾਂ ਕਿਹਾ ਕਿ ਬਚਪਨ ਦੇ ਵਿੱਚ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਟਰਾਲੀ ਤੇ ਬੈਠ ਕੇ ਆਉਂਦੇ ਸੀ ਅਤੇ ਉਹਨਾਂ ਦੀ ਬਚਪਨ ਦੀਆਂ ਕਈ ਯਾਦਾਂ ਇਸ ਪਵਿੱਤਰ ਸ਼ਹਿਰ ਦੇ ਨਾਲ ਜੁੜੀਆਂ ਨੇ। ਅਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਮੈਨੂੰ ਹਾਲੇ ਵੀ ਯਾਦ ਹੈ, ਮੈਂ ਬਚਪਨ ਦੇ ਵਿੱਚ ਪਹਿਲੀ ਵਾਰ ਅਨੰਦਪੁਰ ਸਾਹਿਬ ਗਿਆ ਸੀ ਅਤੇ ਟਰਾਲੀ ਦੇ ਖੰਭੇ ਤੇ ਬੈਠ ਕੇ ਆਇਆ ਸੀ ਅਤੇ ਉਸ ਵਕਤ ਮੈਨੂੰ ਸੱਟ ਵੀ ਲੱਗੀ ਸੀ ਤੇ ਮੇਰਾ ਦੰਦ ਵੀ ਟੁੱਟ ਗਿਆ ਸੀ। ਉਹਨਾਂ ਕਿਹਾ ਕਿ ਅੱਜ ਫੇਰ ਮੈਨੂੰ ਮੁੜ ਤੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ 'ਚ ਮੱਥਾ ਟੇਕਣ ਦਾ ਮੌਕਾ ਮਿਲਿਆ ਤੇ ਮੈਂ ਬਹੁਤ ਖੁਸ਼ ਹਾਂ। ਤੇ ਨਾਲ ਹੀ ਨਾਲ ਗੁਰਪ੍ਰੀਤ ਘੁੱਗੀ ਨੇ ਕਿਹਾ ਕਿ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਸਵੇਂ ਪਿਤਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਭੂਮੀ ਹੈ। ਇਸ ਭੂਮੀ ਵਿੱਚ ਪਹੁੰਚਣ ਦੇ ਨਾਲ ਸਭ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਤੇ ਉਹਨਾਂ ਕਿਹਾ ਕਿ ਫਿਲਮ ਅਰਦਾਸ ਬਣਾਈ ਗਈ ਹੈ, ਇਸ ਦਾ ਪ੍ਰਚਾਰ ਵੀ ਕੀਤਾ ਤੇ ਸਾਡਾ ਮਨ ਖਾਲਸਾ ਪੰਥ ਦੇ ਇਸ ਪਵਿੱਤਰ ਸ਼ਹਿਰ 'ਚ ਪਹੁੰਚ ਕੇ ਗੁਰੂ ਚਰਨਾਂ 'ਚ ਅਰਦਾਸ ਕਰਨ ਦਾ ਵਿਚਾਰ ਸੀ। ਅੱਜ ਫਿਲਮ ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਦੇਖੀ ਤਾਂ ਅਸੀਂ ਬਹੁਤ ਖੁਸ਼ ਹਾਂ। ਅਸੀਂ ਹਰ ਕਿਸੇ ਲਈ ਅਰਦਾਸ ਕਰਦੇ ਹਾਂ।
ਗੁਰਮੁਖ ਸਿੰਘ ਦੀ ਤਰ੍ਹਾਂ ਜਦੋਂ ਕੈਰੀ ਔਨ ਜੱਟਾ ਆਈ ਸੀਗੀ, ਲੋਕਾਂ ਨੇ ਥੋੜਾ ਕ੍ਰਿਟਿਸਿਜ਼ਮ ਵੀ ਕੀਤਾ ਕਿ ਕੁਝ ਡਾਇਲੌਗਸ ਜਿਹੜੇ ਡਬਲ ਜਿਹੜੇ ਉਹਦੇ ਵਿੱਚ ਹੈ, ਕਿਤੇ ਮਲਾਲ ਵੀ ਹੁੰਦਾ ਕਿ ਯਾਰ ਬੜੀ ਵੱਡੀ ਰਿਸਪੌਂਸਿਬਿਲਟੀ ਪੰਜਾਬੀਆਂ ਨੇ ਪੰਜਾਬੀਅਤ ਨੂੰ ਦਿੱਤੀ ਤੇ ਇਸ ਤਰ੍ਹਾਂ ਦੇ ਥੋੜੇ ਬਹੁਤੇ।
ਜੀ। ਦੇਖੋ ਜੀ, ਕੋਈ ਵੀ ਚੀਜ਼ ਜਦੋਂ ਅਸੀਂ ਬਣਾਉਂਦੇ ਹਾਂ, ਅਸੀਂ ਕੋਈ ਵੀ ਚੀਜ਼ ਬਣਾਉਂਦੇ ਹਾਂ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਬੰਦਾ ਹਰਟ ਨਾ ਹੋਵੇ, ਕੋਈ ਵੀ ਚੀਜ਼ ਇੱਦਾਂ ਨਾ ਹੋਵੇ, ਕਿਉਂਕਿ ਫਿਲਮ ਜਦੋਂ ਬਣਦੀ ਹੈ ਇੱਕ ਬਹੁਤ ਵੱਡੀ ਟੀਮ ਹੁੰਦੀ ਆ, ਬੜੇ ਡਿਸੀਜਨ ਲਏ ਜਾਂਦੇ ਨੇ ਮੌਕੇ ਦੇ ਉੱਤੇ। ਸੋ ਕਈ ਵਾਰੀ ਜਦੋਂ ਸਾਰੀਆਂ ਚੀਜ਼ਾਂ ਲਈਆਂ ਹੁੰਦੀਆਂ, ਆਪਾਂ ਉਰੇ ਬੈਠ ਕੇ ਕਿਸੇ ਨੂੰ ਇਹ ਕਹੀਏ ਕਿ ਨਹੀਂ ਨਹੀਂ ਜੀ, ਉਹ ਫਲਾਣੇ ਦਾ ਫਾਲਟ ਸੀ, ਨਹੀਂ, ਜੇ ਕੋਈ ਗਲਤ ਚੀਜ਼ ਵੀ ਹੁੰਦੀ ਉਹ ਵੀ ਸਾਡਾ ਹੀ ਫਾਲਟ ਸੀਗਾ ਅਤੇ ਅਸੀਂ ਹੀ ਉਹਨੂੰ ਠੀਕ ਕਰਨਾ ਵਾ। ਸੋ ਹੁਣ ਅਸੀਂ ਕੋਸ਼ਿਸ਼ ਹਮੇਸ਼ਾ ਇਹ ਕਰਦੇ ਹਾਂ, ਜਿਵੇਂ ਹੁਣ ਖਾਸ ਕਰਕੇ ਕੋਈ ਵੀ ਫਿਲਮ ਬਣਾਉਂਦੇ ਹਾਂ ਕਿ ਯਾਰ ਰਿਲੀਜ਼ ਤੋਂ ਪਹਿਲਾਂ ਆਪਾਂ ਕਾਫੀ ਬੰਦੇ ਬੈਠ ਕੇ ਦੇਖੀਏ ਇਸ ਚੀਜ਼ ਨੂੰ ਕਿ ਕੋਈ ਚੀਜ਼ ਬਾਹਰ ਇੱਦਾਂ ਨਾ ਜਾਵੇ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਫਲੋ ਦੇ ਵਿੱਚ ਚੀਜ਼ਾਂ ਹੋਈਆਂ ਕਈ ਵਾਰੀ ਉਦੋਂ ਠੀਕ ਲੱਗਦੀਆਂ ਹੁੰਦੀਆਂ ਨੇ। ਕਿਉਂਕਿ ਅਸੀਂ ਇਹ ਤਾਂ ਚਲੋ ਹਿੱਟ ਫਿਲਮ ਦੀ ਗੱਲ ਕਰ ਲਈ ਆਪਾਂ, Carry On Jatta super hit film ਆ ਅੱਜ ਦੀ ਡੇਟ 'ਚ, ਲੋਕਾਂ ਨੇ ਐਕਸੈਪਟ ਵੀ ਕੀਤੀ ਆ ਔਰ ਸਭ ਤੋਂ ਵੱਡੀ ਕ੍ਰੋਸ ਹੋਈ। ਕਈ ਫਿਲਮਾਂ ਜਿਹੜੀਆਂ ਨਹੀਂ ਚੱਲਦੀਆਂ ਜਾਂ ਕੋਈ ਫਿਲਮ ਫਲੋਪ ਹੋ ਜਾਂਦੀ ਆ, ਅਸੀਂ ਉਹਦੇ 'ਤੇ ਵੀ ਬਹੁਤ ਮਿਹਨਤ ਕਰਦੇ ਹਾਂ ਜੀ। ਅਸੀਂ ਥੋੜ੍ਹੀ ਚਾਹੁੰਦੇ ਹਾਂ ਕਿ ਫਿਲਮ ਕੋਈ ਫਲੋਪ ਹੋ ਜਾਵੇ, ਸਾਡਾ ਤਾਂ ਪੂਰਾ ਜ਼ੋਰ ਲੱਗਿਆ ਹੁੰਦਾ ਵਾ। ਸੋ ਉਵੇਂ ਹੀ ਅਸੀਂ ਮੈਨੂੰ ਲੱਗਦਾ ਕਿ ਹੁਣ ਜਦੋਂ ਇਹ ਫਿਲਮ ਬਣਾਈ ਆ ਅਰਦਾਸ ਸਰਬੱਤ ਦੇ ਭਲੇ ਦੀ, ਸਾਡਾ ਤਾਂ ਬਹੁਤ ਜ਼ੋਰ ਲੱਗਿਆ ਜੀ। ਔਰ ਅਸੀਂ ਇਸੇ ਕਰਕੇ ਮੈਂ ਦੱਸ ਨਹੀਂ ਸਕਦਾ ਕਿ ਅਸੀਂ ਇੰਨੇ ਲੋਕਾਂ ਨੂੰ ਇਹ ਫਿਲਮ ਦਿਖਾਈ ਤੇ ਵੀ ਕੋਈ ਚੀਜ਼ 19-21 ਨਾ ਹੋ ਜਾਵੇ, ਪਲੀਜ਼ ਦੇਖੋ ਇਹ ਸਾਰੀਆਂ ਚੀਜ਼ਾਂ। ਸੋ ਹੁਣ ਜਿਹੜੀ ਫਿਲਮ ਤੁਸੀਂ ਦੇਖੋਗੇ 13 ਸਤੰਬਰ ਨੂੰ, ਮਤਲਬ ਉਹ ਸਾਡੇ ਲਈਓ, ਬਹੁਤ ਸੰਸਥਾਵਾਂ ਲਈਓ, ਬਹੁਤ ਗੁਣੀ ਲੋਕਾਂ ਲਈਓ ਪਾਸ ਕੀਤੀ ਹੋਈ, ਬਹੁਤ ਪ੍ਰਬੰਧਕ ਕਮੇਟੀਆਂ ਲਈਓ ਪਾਸ ਕੀਤੀ ਹੋਈ ਫਿਲਮ ਆ, ਜਿਹਦੇ 'ਚ ਇਕੱਲਾ ਇਕੱਲਾ ਡਾਇਲੋਗ ਵੀ, ਪ੍ਰੋਨੰਸੀਏਸ਼ਨ ਤੋਂ ਲੈ ਕੇ ਹਰ ਚੀਜ਼ ਅਸੀਂ ਚੈੱਕ ਕਰਾ ਕੇ ਹੀ ਚੀਜ਼ ਪਾਈ ਆ ਵੀ ਕੋਈ ਵੀ ਇੱਦਾਂ ਦੀ ਚੀਜ਼ ਨਾ ਹੋਵੇ, ਕਿਉਂਕਿ ਅਰਦਾਸ ਫਿਲਮ ਨਾਲ ਬਹੁਤ ਲੋਕਾਂ ਦੇ ਇਮੋਸ਼ਨਸ ਜੁੜੇ ਹੁੰਦੇ ਨੇ, ਜਜ਼ਬਾਤ ਜੁੜੇ ਹੋਏ ਨੇ। ਸੋ ਇਹ ਇਕੱਲੀ ਫਿਲਮ ਨਹੀਂ ਹੈਗੀ, ਇਹ ਲੋਕਾਂ ਦਾ ਇੱਕ ਜਜ਼ਬਾਤ ਆ। ਸੋ ਅਸੀਂ ਵੀ ਉਸੇ ਮਾਹੌਲ ਦੇ ਨਾਲ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਸਭ ਤੋਂ ਵਧੀਆ ਤਾਂ ਇਹੀ ਸੀਗਾ ਜੀ ਕਿ ਤਖਤ ਸ੍ਰੀ ਹਜ਼ੂਰ ਸਾਹਿਬ ਜਾਣਾ ਸੀਗਾ। ਸੋ ਸਾਰੀ ਟੀਮ ਉਸ ਚੀਜ਼ ਲਈ ਬਹੁਤ ਐਕਸਾਈਟਡ ਸੀ ਔਰ ਕਈ ਦਿਨ ਅਸੀਂ ਉੱਥੇ ਰਹੇ ਹਾਂ ਤੇ ਡੇ ਨਾਈਟ ਉੱਥੇ ਹੁੰਦੇ ਸੀਗੇ ਤੇ ਬਹੁਤ ਵਧੀਆ ਲੱਗਦਾ ਸੀ। ਔਰ ਜਦੋਂ ਫਿਲਮ ਲਿਖੀ ਸੀ ਤਾਂ ਉਦੋਂ ਬੜਾ ਮਨ 'ਚ ਡਰ ਸੀਗਾ ਕਿ ਯਾਰ ਉੱਥੇ ਪ੍ਰੋਪਰ ਐਵੇਂ ਸ਼ੂਟ ਕਰਨਾ ਵਾ, ਅੰਦਰ ਜਾ ਕੇ ਸਾਰੀਆਂ ਚੀਜ਼ਾਂ ਐਗਜ਼ੀਕਿਊਟ ਕਰ ਹੋਣਗੀਆਂ ਤੇ ਕੁਝ ਗਲਤ ਨਾ ਹੋ ਜਾਵੇ। ਸੋ ਵਾਹਿਗੁਰੂ ਦੀ ਐਸੀ ਕਿਰਪਾ ਰਹੀ, ਉੱਥੇ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਸਾਥ ਦਿੱਤਾ ਔਰ ਫਿਲਮ ਬਣਨ ਤੋਂ ਬਾਅਦ ਜਦੋਂ ਉਹਨਾਂ ਨੇ ਦੇਖੀ ਤੇ ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਔਰ ਸਭ ਤੋਂ ਮੈਨੂੰ ਲੱਗਦਾ ਕਿ ਸਾਡੀ ਜ਼ਿੰਦਗੀ ਦੀ ਖੂਬਸੂਰਤ ਮੂਮੈਂਟ ਉਹੀ ਸੀਗੀ, ਕਿਉਂਕਿ ਇੰਨੇ ਦਿਨ ਅਸੀਂ ਉੱਥੇ ਸਪੈਂਡ ਕੀਤੇ ਨੇ ਜੀ।
ਕੈਰੀ ਔਨ ਜੱਟਾ ਤੁਸੀਂ ਕਰਕੇ ਹਟਦੇ ਹੋ, ਇੱਕ ਡਿਫਰੈਂਟ ਜਿਹੜੀ ਲਾਈਟ ਮੂਡ ਦੇ ਵਿੱਚ ਫਿਲਮ ਹੁੰਦੀ ਹੈ ਤੇ ਦੂਜੇ ਪਾਸੇ ਇਸ ਤਰ੍ਹਾਂ ਦਾ ਸਬਜੈਕਟ ਮੈਟਰ, ਜਿਹੜੀ ਸ਼ਿਫਟਿੰਗ ਹੁੰਦੀ ਹੈ, is it easy ਕਿ ਇੱਕਦਮ ਇੱਕ ਕਰੈਕਟਰ ਤੋਂ ਨਿਕਲ ਕੇ ਦੂਜੇ ਕਰੈਕਟਰ ਦੇ ਵਿੱਚ ਆਉਣਾ?
ਦੇਖੋ ਭਾਜੀ, ਕਰੈਕਟਰ ਚੋਂ ਨਿਕਲ ਕੇ ਤਾਂ ਮੈਨੂੰ ਇੱਦਾਂ ਲੱਗਦਾ ਕਿ ਆਰਟਿਸਟ ਦੀ ਇੱਕ ਜੌਬ ਹੈ। ਜਦੋਂ ਪਹਿਲੀ ਵਾਰੀ ਪਹਿਲੀ 2016 ਦੇ ਵਿੱਚ ਅਰਦਾਸ ਬਣਾਈ ਸੀ, ਉਦੋਂ ਸਾਡੇ ਲਈ ਬਹੁਤ ਟਫ ਸੀਗਾ। ਜਦੋਂ ਮੈਂ ਸਬਜੈਕਟ ਸੋਚਿਆ ਕਿ ਲਿਖਣਾ ਵਾ, ਇੱਦਾਂ ਕਰਨਾ, ਈਵਨ ਘੁੱਗੀ ਭਾਜੀ ਨੂੰ ਵੀ ਮੈਂ ਕਿਹਾ ਜੀ ਤੁਸੀਂ ਮਾਸਟਰ ਗੁਰਮੁਖ ਸਿੰਘ ਦਾ ਰੋਲ ਪਲੇ ਕਰੋਗੇ, ਤਾਂ ਇਹਨਾਂ ਨੂੰ ਵੀ ਬੜਾ ਡਾਊਟ ਸੀਗਾ। ਕਹਿੰਦੇ ਯਾਰ ਲੋਕ ਕਿੱਦਾਂ ਐਕਸੈਪਟ ਕਰਨਗੇ? ਮੈਂ ਕਿਹਾ ਭਾਜੀ ਤੁਸੀਂ ਐਕਟਰ ਹੋ, ਤੁਸੀਂ ਇੱਕ ਚੀਜ਼ ਨੂੰ ਪਰਫੋਰਮ ਕਰਨਾ, ਤੁਸੀਂ ਕੁਝ ਵੀ ਕਰ ਸਕਦੇ ਹੋ, ਕਿਉਂਕਿ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਇਹਨਾਂ ਦਾ ਬਹੁਤ ਖਾਸ ਦੋਸਤ ਹਾਂ, ਇਹਨਾਂ ਦੇ ਨਾਲ ਰਹਿਣਾ, ਛੋਟਾ ਭਰਾ ਮੈਂ ਇਹਨਾਂ ਦਾ, ਤੇ ਮੈਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ। ਤੇ ਕਿਉਂਕਿ ਐਕਚੁਅਲੀ ਜੋ ਕੈਰੀ ਔਨ ਜੱਟਾ ਤੁਸੀਂ ਗੁਰਪ੍ਰੀਤ ਘੁੱਗੀ ਜੀ ਨੂੰ ਦੇਖਦੇ ਹੋ, ਐਕਚੁਅਲੀ ਉਹ ਹੈ ਨਹੀਂ ਉਹ। ਇਹ ਬਹੁਤ ਜ਼ਿਆਦਾ ਕਲੋਜ਼, ਜੇ ਇਹਨਾਂ ਦੀ ਆਪਣੀ ਜ਼ਿੰਦਗੀ ਦੇਖੋ ਤਾਂ ਇਹ ਗੁਰਮੁਖ ਸਿੰਘ ਦੇ ਜ਼ਿਆਦਾ ਕਲੋਜ਼ ਨੇ, ਤੇ ਮਤਲਬ ਕਿਹੜੇ ਪਾਸੇ ਨੇੜੇ ਨੇ ਜੇ ਮੈਂ ਕਹਾਂ, ਹੈ ਨਾ, ਤਾਂ ਇੱਧਰਲੇ ਪਾਸੇ ਜ਼ਿਆਦਾ ਨੇੜੇ ਨੇ, ਬਟ ਇਹ ਐਕਟਰ ਵਧੀਆ ਨੇ, ਤਾਂ ਇਹ ਕੈਰੀ ਔਨ ਜੱਟਾ ਵਾਲਾ ਹਨੀ ਵੀ ਬਹੁਤ ਵਧੀਆ ਪਲੇ ਕਰਦੇ ਨੇ, ਹੈ ਨਾ। ਤੇ ਉਦੋਂ ਸਾਡੇ ਲਈ ਹਲੇ ਟਫ ਚੀਜ਼ ਸੀਗੀ, ਬਟ ਉਸ ਤੋਂ ਬਾਅਦ ਜਦੋਂ ਉਹ ਫਿਲਮ ਬਣਾਈ, ਕਈ ਵਾਰੀ ਚੀਜ਼ਾਂ ਨਾ ਹੋਣ ਤੋਂ ਬਾਅਦ ਤੁਹਾਨੂੰ ਰਿਅਲਾਈਜ਼ ਹੁੰਦੀਆਂ ਨੇ। ਉਹ ਫਿਲਮ ਬਣਨ ਤੋਂ ਬਾਅਦ ਅਸੀਂ ਰਿਅਲਾਈਜ਼ ਕੀਤੀ ਇਹ ਚੀਜ਼ ਕਿ ਯਾਰ ਇਹ ਐਕਚੁਅਲੀ ਨਾ ਸਾਡੀ ਜ਼ਿੰਮੇਵਾਰੀ ਸੀ, ਇਹ ਸਾਨੂੰ ਪਹਿਲਾਂ ਕਰਨੀ ਚਾਹੀਦੀ ਸੀ, ਅਸੀਂ ਲੇਟ ਹੋਏ ਹਾਂ ਇਹ 'ਚ। ਪਰ ਮੈਨੂੰ ਐਂ ਲੱਗਿਆ ਕਿ ਯਾਰ ਜੇ ਹੁਣ ਲੇਟ ਹੋਏ ਹਾਂ ਤਾਂ ਹੁਣ ਆਪਾਂ ਹਰ ਕੁਛ ਨਾ ਕੁਛ ਇੱਦਾਂ ਦਾ ਬਣਾਉਂਦੇ ਰਹੀਏ। ਫਿਰ ਉਸ ਤੋਂ ਬਾਅਦ ਅਸੀਂ ਦੂਜਾ ਭਾਗ ਵੀ ਬਣਾਇਆ, ਫਿਰ ਮਾਂ ਫਿਲਮ ਵੀ ਬਣਾਈ ਤੇ ਵਿੱਚ ਹੋਰ ਕਾਫੀ ਚੀਜ਼ਾਂ ਬਣਾਈਆਂ। ਇੱਕ ਨਸ਼ਿਆਂ 'ਤੇ ਫਿਲਮ ਬਣਾਈ ਸੀ ਪੋਸਤੀ। ਇੱਦਾਂ ਦੀਆਂ ਚੀਜ਼ਾਂ ਮੈਂ ਕੋਸ਼ਿਸ਼ ਕਰਦਾ ਕਿ ਕੁਛ ਨਾ ਕੁਛ ਬਣਦੀਆਂ ਰਹਿਣ ਤੇ ਹੁਣ ਉਸੇ ਤਰੀਕੇ ਨਾਲ ਇਹ ਤੀਸਰਾ ਭਾਗ ਅਰਦਾਸ ਸਰਬੱਤ ਦੇ ਭਲੇ ਦੀ।
ਤੁਹਾਡੇ ਮੋਢਿਆਂ ਤੇ ਬੜੀ ਵੱਡੀ ਜ਼ਿੰਮੇਵਾਰੀ।
ਘੁੱਗੀ ਸਾਹਿਬ ਦੀ ਤੁਸੀਂ ਗੱਲ ਕੀਤੀ।
ਦੇਖੋ ਜੀ, ਕੋਈ ਵੀ ਚੀਜ਼ ਜਦੋਂ ਅਸੀਂ ਬਣਾਉਂਦੇ ਹਾਂ, ਅਸੀਂ ਕੋਈ ਵੀ ਚੀਜ਼ ਬਣਾਉਂਦੇ ਹਾਂ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਬੰਦਾ ਹਰਟ ਨਾ ਹੋਵੇ, ਕੋਈ ਵੀ ਚੀਜ਼ ਇੱਦਾਂ ਨਾ ਹੋਵੇ। ਕਿਉਂਕਿ ਫਿਲਮ ਜਦੋਂ ਬਣਦੀ ਹੈ, ਇੱਕ ਬਹੁਤ ਵੱਡੀ ਟੀਮ ਹੁੰਦੀ ਆ, ਬੜੇ ਡਿਸੀਜਨ ਲਏ ਜਾਂਦੇ ਨੇ ਮੌਕੇ ਦੇ ਉੱਤੇ। ਸੋ ਕਈ ਵਾਰੀ ਜਦੋਂ ਸਾਰੀਆਂ ਚੀਜ਼ਾਂ ਲਈਆਂ ਹੁੰਦੀਆਂ, ਆਪਾਂ ਉਰੇ ਬੈਠ ਕੇ ਕਿਸੇ ਨੂੰ ਇਹ ਕਹੀਏ ਕਿ ਨਹੀਂ ਨਹੀਂ ਜੀ, ਉਹ ਫਲਾਣੇ ਦਾ ਫਾਲਟ ਸੀ, ਨਹੀਂ, ਜੇ ਕੋਈ ਗਲਤ ਚੀਜ਼ ਵੀ ਹੁੰਦੀ, ਉਹ ਵੀ ਸਾਡਾ ਹੀ ਫਾਲਟ ਸੀਗਾ ਅਤੇ ਅਸੀਂ ਹੀ ਉਹਨੂੰ ਠੀਕ ਕਰਨਾ ਵਾ। ਸੋ ਹੁਣ ਅਸੀਂ ਕੋਸ਼ਿਸ਼ ਹਮੇਸ਼ਾ ਇਹ ਕਰਦੇ ਹਾਂ, ਜਿਵੇਂ ਹੁਣ ਖਾਸ ਕਰਕੇ ਕੋਈ ਵੀ ਫਿਲਮ ਬਣਾਉਂਦੇ ਹਾਂ ਕਿ ਯਾਰ ਰਿਲੀਜ਼ ਤੋਂ ਪਹਿਲਾਂ ਆਪਾਂ ਕਾਫੀ ਬੰਦੇ ਬੈਠ ਕੇ ਦੇਖੀਏ ਇਸ ਚੀਜ਼ ਨੂੰ ਕਿ ਕੋਈ ਚੀਜ਼ ਬਾਹਰ ਇੱਦਾਂ ਨਾ ਜਾਵੇ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਫਲੋ ਦੇ ਵਿੱਚ ਚੀਜ਼ਾਂ ਹੋਈਆਂ, ਕਈ ਵਾਰੀ ਉਦੋਂ ਠੀਕ ਲੱਗਦੀਆਂ ਹੁੰਦੀਆਂ ਨੇ। ਕਿਉਂਕਿ ਅਸੀਂ ਇਹ ਤਾਂ ਚਲੋ ਹਿੱਟ ਫਿਲਮ ਦੀ ਗੱਲ ਕਰ ਲਈ ਆਪਾਂ, ਕੈਰੀ ਔਨ ਜੱਟਾ ਸੁਪਰ ਹਿੱਟ ਫਿਲਮ ਆ ਅੱਜ ਦੀ ਡੇਟ 'ਚ, ਲੋਕਾਂ ਨੇ ਐਕਸੈਪਟ ਵੀ ਕੀਤੀ ਆ ਔਰ ਸਭ ਤੋਂ ਵੱਡੀ ਕ੍ਰੋਸ ਹੋਈ। ਕਈ ਫਿਲਮਾਂ ਜਿਹੜੀਆਂ ਨਹੀਂ ਚੱਲਦੀਆਂ ਜਾਂ ਕੋਈ ਫਿਲਮ ਫਲੋਪ ਹੋ ਜਾਂਦੀ ਆ, ਅਸੀਂ ਉਹਦੇ 'ਤੇ ਵੀ ਬਹੁਤ ਮਿਹਨਤ ਕਰਦੇ ਹਾਂ ਜੀ। ਅਸੀਂ ਥੋੜ੍ਹੀ ਚਾਹੁੰਦੇ ਹਾਂ ਕਿ ਫਿਲਮ ਕੋਈ ਫਲੋਪ ਹੋ ਜਾਵੇ, ਸਾਡਾ ਤਾਂ ਪੂਰਾ ਜ਼ੋਰ ਲੱਗਿਆ ਹੁੰਦਾ ਵਾ। ਸੋ ਉਵੇਂ ਹੀ ਅਸੀਂ, ਮੈਨੂੰ ਲੱਗਦਾ ਕਿ ਹੁਣ ਜਦੋਂ ਇਹ ਫਿਲਮ ਬਣਾਈ ਆ ਅਰਦਾਸ ਸਰਬੱਤ ਦੇ ਭਲੇ ਦੀ, ਸਾਡਾ ਤਾਂ ਬਹੁਤ ਜ਼ੋਰ ਲੱਗਿਆ ਜੀ। ਔਰ ਅਸੀਂ ਇਸੇ ਕਰਕੇ, ਮੈਂ ਦੱਸ ਨਹੀਂ ਸਕਦਾ ਕਿ ਅਸੀਂ ਇੰਨੇ ਲੋਕਾਂ ਨੂੰ ਇਹ ਫਿਲਮ ਦਿਖਾਈ ਅਤੇ ਵੀ ਕੋਈ ਚੀਜ਼ 19-21 ਨਾ ਹੋ ਜਾਵੇ, ਪਲੀਜ਼ ਦੇਖੋ ਇਹ ਸਾਰੀਆਂ ਚੀਜ਼ਾਂ। ਸੋ ਹੁਣ ਜਿਹੜੀ ਫਿਲਮ ਤੁਸੀਂ ਦੇਖੋਗੇ 13 ਸਤੰਬਰ ਨੂੰ, ਮਤਲਬ ਉਹ ਸਾਡੇ ਲਈਓ, ਬਹੁਤ ਸੰਸਥਾਵਾਂ ਲਈਓ, ਬਹੁਤ ਗੁਣੀ ਲੋਕਾਂ ਲਈਓ ਪਾਸ ਕੀਤੀ ਹੋਈ, ਬਹੁਤ ਪ੍ਰਬੰਧਕ ਕਮੇਟੀਆਂ ਲਈਓ ਪਾਸ ਕੀਤੀ ਹੋਈ ਫਿਲਮ ਆ, ਜਿਹਦੇ 'ਚ ਇਕੱਲਾ ਇਕੱਲਾ ਡਾਇਲੋਗ ਵੀ, ਪ੍ਰੋਨੰਸੀਏਸ਼ਨ ਤੋਂ ਲੈ ਕੇ ਹਰ ਚੀਜ਼ ਅਸੀਂ ਚੈੱਕ ਕਰਾ ਕੇ ਹੀ ਚੀਜ਼ ਪਾਈ ਆ ਵੀ ਕੋਈ ਵੀ ਇੱਦਾਂ ਦੀ ਚੀਜ਼ ਨਾ ਹੋਵੇ, ਕਿਉਂਕਿ ਅਰਦਾਸ ਫਿਲਮ ਨਾਲ ਬਹੁਤ ਲੋਕਾਂ ਦੇ ਇਮੋਸ਼ਨਸ ਜੁੜੇ ਹੁੰਦੇ ਨੇ, ਜਜ਼ਬਾਤ ਜੁੜੇ ਹੋਏ ਨੇ। ਸੋ ਇਹ ਇਕੱਲੀ ਫਿਲਮ ਨਹੀਂ ਹੈਗੀ, ਇਹ ਲੋਕਾਂ ਦਾ ਇੱਕ ਜਜ਼ਬਾਤ ਆ। ਸੋ ਅਸੀਂ ਵੀ ਉਸੇ ਮਾਹੌਲ ਦੇ ਨਾਲ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਬਹੁਤ ਵਧੀਆ ਜੀ, ਕਿਉਂਕਿ ਮੈਂ ਘੁੱਗੀ ਭਾਜੀ ਨੂੰ ਗੱਲ ਕਰ ਰਿਹਾ ਸੀ, ਮੈਂ ਕਿਹਾ ਭਾਜੀ ਵੀ ਮੈਂ ਸਭ ਤੋਂ ਪਹਿਲਾਂ ਜਦੋਂ ਤਖਤ ਗਿਆ ਸੀ ਤਾਂ ਮੈਂ ਇੱਥੇ ਹੀ ਆਇਆ ਸੀਗਾ ਛੋਟੇ ਹੁੰਦੇ, ਅਤੇ ਮੈਨੂੰ ਅੱਜ ਵੀ ਯਾਦ ਆ, ਮੈਂ ਕਿਹਾ ਜੀ ਮੈਂ ਟਰਾਲੀ 'ਤੇ ਆਇਆ ਸੀ, ਮੇਰਾ ਦੰਦ ਟੁੱਟ ਗਿਆ ਸੀਗਾ, ਡਾਲੇ 'ਤੇ ਰੱਖ ਲਿਆ ਸੀ ਮੈਂ ਪਿੱਛੇ ਬੈਠੇ ਨੇ, ਹੈ ਨਾ। ਅਤੇ ਮੈਂ ਕਿਹਾ ਜੀ ਮੈਂ ਉਦੋਂ ਦੀ, ਕੱਲ੍ਹ ਪਰਸੋਂ ਹੀ ਆਪਾਂ ਗੱਲ ਕਰਦੇ ਸੀਗੇ, ਅਤੇ ਉਸ ਤੋਂ ਬਾਅਦ ਮੈਂ ਕਿਹਾ ਭਾਜੀ ਸਾਰੇ ਮੈਂ ਪੰਜੇ ਤਖਤ ਕੰਪਲੀਟ ਕੀਤੇ, ਮੈਂ ਕਿਹਾ ਜੀ ਅੱਜ ਵਾਪਸ ਆਏ ਆ ਇੱਥੇ। ਅਤੇ ਮੈਂ ਇਹਨਾਂ ਨੂੰ ਕਹੀ ਜਾਂਦਾ ਸੀ, ਮੈਂ ਕਿਹਾ ਮੈਨੂੰ ਇੱਥੇ ਦੀਆਂ ਮੈਮਰੀਜ਼ ਘੱਟ ਨੇ, ਕਿਉਂਕਿ ਮੈਂ ਬਹੁਤ ਛੋਟਾ ਹੁੰਦਾ ਆਉਂਦਾ ਰਿਹਾ, ਉਦੋਂ ਮੈਂ ਰੈਗੂਲਰ ਆਉਂਦਾ ਸੀਗਾ, ਪਿੰਡੋਂ ਅਸੀਂ ਟਰਾਲੀ 'ਤੇ ਆਉਂਦੇ ਸੀਗੇ, ਅਤੇ ਹੁਣ ਬਹੁਤ ਟਾਈਮ ਹੋ ਗਿਆ ਸੀ। ਮੈਂ ਕਿਹਾ ਜੀ ਇਹ ਮੇਰੇ ਬੱਚੇ ਤਾਂ ਆ ਕੇ ਗਏ ਨੇ, ਅਤੇ ਬਹੁਤ ਵਧੀਆ ਲੱਗਦਾ ਜੀ। ਔਰ ਇਸ ਤੋਂ ਮੈਨੂੰ ਲੱਗਦਾ ਕਿ ਜਿਹੜਾ ਆ ਕੇ ਇੱਥੇ ਨਜ਼ਾਰਾ ਹੈ ਉਹ ਅੱਜ ਸ਼ਸਤਰ ਦੇਖੇ ਅਤੇ ਗੱਲਾਂ ਹੀ ਹੋਰ ਹੋ ਜਾਂਦੀਆਂ, ਪਤਾ ਲੱਗਦਾ ਆਪਾਂ ਕੌਣ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਥੇ ਗਾਹੇ ਬਗਾਹੇ ਜਦੋਂ ਹਜ਼ੂਰ ਹੁਕਮ ਕਰਦੇ ਨੇ, ਆਈਦਾ ਪਰਿਵਾਰ ਨਾਲ ਵੀ। ਤੇ ਅੱਜ ਕਿਉਂਕਿ ਸਾਡੀ ਫਿਲਮ ਦੀ ਅਸੀਂ ਜਦੋਂ ਪ੍ਰਮੋਸ਼ਨ ਸ਼ੁਰੂ ਕੀਤੀ ਸੀ, ਉਹ ਚਾਰ ਬੰਗਲਾ ਸਾਹਿਬ ਬੰਬੇ ਤੋਂ ਸ਼ੁਰੂ ਹੋਈ ਸੀ ਤੇ ਪ੍ਰਮੋਸ਼ਨ ਦੀ ਸਮਾਪਤੀ ਹੋ ਗਈ ਹੈ। ਅਸੀਂ ਹੁਣ ਅੱਜ ਫਾਈਨਲੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਵਰਸੋਈ ਇਸ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਏ ਹਾਂ। ਨੇਕ ਨੀਅਤ ਦੇ ਨਾਲ, ਮਿਹਨਤ ਦੇ ਨਾਲ ਇੱਕ ਪ੍ਰੋਡਕਟ ਤਿਆਰ ਕੀਤਾ ਜਿਹੜਾ ਐਂਟਰਟੇਨਮੈਂਟ ਤੋਂ ਅਲੱਗ ਹੋ ਕੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਸ਼ਾਇਦ ਕੋਈ ਚੰਗਾ ਸੁਨੇਹਾ ਦੇਣ 'ਚ ਅਸੀਂ ਕਾਮਯਾਬ ਹੋ ਸਕੀਏ। ਗੁਰੂ ਸਾਹਿਬ ਨੇ ਜਿੰਨੀ ਕੁ ਸੋਝੀ ਬਖਸ਼ੀ, ਕੋਸ਼ਿਸ਼ ਕੀਤੀ ਹੈ। ਸੋ ਮਨ ਸੀਗਾ ਕਿ ਗੁਰੂ ਸਾਹਿਬਾਨ ਦਾ ਧੰਨਵਾਦ ਕੀਤਾ ਜਾਏ ਇਸ ਧਰਤੀ ਤੇ ਆ ਕੇ ਜੀ।
ਸੀਕੁਅਲ ਹੀ ਹੈ ਜੀ?
ਹਾਂਜੀ, ਇਹਦੇ ਵਿੱਚ ਹੁਣ ਮੈਂ ਚਾਹਾਂਗਾ, ਕਿਉਂਕਿ ਇਸ ਫਿਲਮ ਦੇ ਵਿੱਚ ਮੈਂ ਜੋ ਦੱਸਣਾ ਉਹ ਤਾਂ ਦੱਸ ਹੀ ਸਕਦਾ ਬਤੌਰ ਐਕਟਰ, ਪਰ ਇਸ ਫਿਲਮ ਨੂੰ ਜਿਹਨੇ ਕਨਸੀਵ ਕੀਤਾ, ਜਿਹਦੇ ਦਿਮਾਗ ਦਾ ਥਾਟ ਹੈ, ਫਿਰ ਜਿਹਨੇ ਲਿਖਿਆ, ਜਿਹਨੇ ਡਾਇਰੈਕਟ ਕੀਤਾ, ਮਿਊਜ਼ਿਕ ਤਿਆਰ ਕੀਤਾ, ਪ੍ਰੋਡਿਊਸ ਕੀਤਾ ਔਰ ਫਾਈਨਲੀ ਉਹਦੇ ਵਿੱਚ ਐਕਟ ਵੀ ਕੀਤਾ, ਮੈਂ ਚਾਹਾਂਗਾ ਕਿ ਇਹਦੇ ਲਈ ਸਭ ਤੋਂ ਜ਼ਿਆਦਾ ਮਾਕੂਲ ਜਵਾਬ gippygrewal ਹੋਣੀ ਦੇ ਸਕਦੇ ਨੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸੀਕੁਅਲ ਦੇਖੋ ਹੈ ਤਾਂ ਜਿਵੇਂ ਪਹਿਲਾ ਭਾਗ ਆਇਆ ਸੀ ਤੇ ਦੂਸਰਾ ਆਇਆ ਸੀ, ਉਹਨਾਂ ਦਾ ਆਪਸ ਦੇ ਵਿੱਚ ਤਾਂ ਕੋਈ ਹੈ ਨਹੀਂ ਸੀਗਾ ਕੋਈ ਕਹਾਣੀ ਦਾ, ਕਿਉਂਕਿ ਉਹ ਅਲੱਗ ਕਹਾਣੀ ਸੀ, ਉਹ ਅਲੱਗ ਕਹਾਣੀ ਸੀ, ਉਵੇਂ ਹੀ ਇਹ ਇੱਕ ਅਲੱਗ ਕਹਾਣੀ ਆ। ਬਟ ਜੇ ਦੇਖਿਆ ਜਾਵੇ ਦੋਨੇ ਕਹਾਣੀਆਂ ਦਾ ਜਿਹੜਾ ਪਰਪਸ ਸੀਗਾ ਉਹ ਇਹੀ ਸੀਗਾ ਕਿ ਤੁਹਾਨੂੰ ਮੋਟੀਵੇਟ ਕੀਤਾ ਜਾਵੇ, ਜ਼ਿੰਦਗੀ ਖੂਬਸੂਰਤ ਤਰੀਕੇ ਨਾਲ ਕਿਵੇਂ ਜਿਉ ਸਕਦੇ ਹਾਂ ਆਪਾਂ। ਸੋ ਇਹ ਵੀ ਉਸੇ ਤਰ੍ਹਾਂ ਦੀ ਕਹਾਣੀ ਆ। ਸੋ ਇੱਕ ਯਾਤਰਾ ਵਾ ਪੰਜਾਬ ਤੋਂ ਲੈ ਕੇ ਤਖਤ ਸ੍ਰੀ ਹਜ਼ੂਰ ਸਾਹਿਬ ਤੱਕ ਦੀ, ਅਤੇ ਯਾਤਰਾ ਦੇ ਵਿੱਚ ਕਈ ਮੁਸਾਫਰ ਨੇ, ਉਹਨਾਂ ਦੀਆਂ ਅਲੱਗ-ਅਲੱਗ ਕਹਾਣੀਆਂ ਨੇ, ਅਲੱਗ-ਅਲੱਗ ਤਰੀਕੇ ਨਾਲ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਅਤੇ ਉਮੀਦ ਆ ਕਿ ਜਿਹੜੇ ਲੋਕ ਫਿਲਮ ਦੇਖ ਕੇ ਬਾਹਰ ਆਉਣਗੇ, ਉਹ ਮੈਨੂੰ ਲੱਗਦਾ ਕਿ ਜਿਹੜਾ ਅੱਜ ਦੀ ਡੇਟ ਦੇ ਵਿੱਚ ਸਾਰਿਆਂ ਦਾ ਦਿਮਾਗ ਬਹੁਤ ਤੇਜ਼ੀ ਨਾਲ ਭੱਜਣ ਲੱਗਿਆ ਹੁੰਦਾ, ਥੋੜ੍ਹਾ ਰਿਲੈਕਸ ਹੋਊਗਾ, ਥੋੜ੍ਹੀ ਪੇਸ਼ੈਂਸ ਮਿਲੂਗੀ ਔਰ ਸ਼ਾਇਦ ਕਿੰਨੀ ਖੂਬਸੂਰਤ ਜ਼ਿੰਦਗੀ ਸਾਨੂੰ ਪਰਮਾਤਮਾ ਨੇ ਦਿੱਤੀ ਆ, ਸ਼ਾਇਦ ਉਹਨੂੰ ਵਧੀਆ ਤਰੀਕੇ ਨਾਲ ਜਿਉਣ ਦਾ ਕੋਈ ਵਧੀਆ ਢੰਗ ਮਿਲੇ, ਇੰਨੀ ਹੀ ਕੋਸ਼ਿਸ਼ ਆ ਸਾਡੀ ਜੀ।
ਕੀ ਮੂਮੈਂਟ?